ਚੱਲ। ਹਾਂ, ਜਿਹਨੇ ਜਿਹਨੇ ਟੋਚਨ ਵੇਖਣਾ ਕਮੈਂਟ ਕਰ ਦੋ ਮਿੰਟ ਮਾਰ ਕੇ, ਫੇਰ ਇਹਨਾਂ ਤੇ ਉਹਦਾ ਟੋਚਨ ਵਿਖਾਵਾਂਗੇ ਤੁਹਾਨੂੰ। ਗੇਅਰ ਹੀ ਤੀਜਾ। ਹਾਂ ਵੀ ਫਿਰ ਚੋਬਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਮਿੱਤਰੋ, ਕੱਲ ਆਪਾਂ ਸ਼ੋਅ ਸ਼ੂ ਲੈ ਆਏ ਸੀ ਟਰੈਕਟਰ ਦੀ, ਤੇ ਅੱਜ ਵੀ ਇਹਨੇ ਕਰਦੇ ਫਿਟਿੰਗ ਉਹਦੀ। ਤੇ ਇੱਕ ਵਾਰੀ ਹੁਣ ਚੱਲੇ ਆ ਜੇਸੀਬੀ ਦੀ ਬਾਕਟ ਜੀ ਲਾਉਣੀ ਆ, ਜੇਸੀਬੀ ਛੱਡ ਕੇ ਆਉਣੀ, ਉਹਦੇ ਨਾਲ ਚੱਲਿਆ ਮੈਂ। ਤੇ ਫਿਰ ਆ ਕੇ ਤੇ ਨਾਲੇ ਤਾਂ ਇੱਕ ਹੋਲੈਂਡ ਦੇ ਮਰਗਾੜ ਕੱਲ ਰਹਿ ਗਏ ਸੀ, ਉਹਨਾਂ ਨੂੰ ਦੇ ਕੇ ਆਉਣੇ ਆ। ਤੇ ਫਿਰ ਆ ਕੇ ਸ਼ੋਅ ਸ਼ੂ ਦੀ ਵੀ ਕਰਦੇ ਸੈਟਿੰਗ ਤੇ ਕਰਦੇ ਫਿਰ ਉਹਨੂੰ। ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ, ਤੁਹਾਨੂੰ ਵਿਖਾਉਣੇ ਆ। ਇਧਰ ਮਿੱਤਰੋ ਜੱਗਾ ਬੌਸ ਪਾਣੀ ਪਾਉਂਦਾ ਹੈ ਟੈਂਕੀ 'ਚ, ਇਹ ਪਾਣੀ ਨਹੀਂ ਚੱਲਦੀ ਹੈ।
ਉਦੋਂ ਤੂੰ ਤੇ ਰੰਮਾ ਜਿਹੜਾ ਥੋੜਾ ਲੈ ਕੇ ਗਏ ਸੀ ਮੇਰੇ ਤੋਂ, ਉਹ ਕਿੱਥੇ ਰੱਖਿਆ ਜੇ?
ਆਹ ਬਾਕਟ ਕੱਢਣੀ, ਆਹ ਬਾਕਟ ਵੱਡੀ ਹੈ ਨਾ ਗੱਜਿਆ ਉਹਦੇ ਨਾਲੋਂ, ਇਹ ਸਵਾ ਤਿੰਨ ਫੁੱਟੀ। ਇਹ ਕਿੰਨੀ? ਦੋ ਢਾਈ।
ਕਿੱਥੇ ਰੱਖਿਆ ਈ? ਕਿੰਨਾ ਦੀ? ਚੱਲ ਕੋਈ ਗੱਲ, ਰੰਮੇ ਮੈਂ ਫੋਨ ਨੰਬਰ ਲਾਇਆ ਹੈਗਾ ਮੇਰੇ ਕੋਲ, ਉਹਨੂੰ ਪੁੱਛ ਲੂੰਗਾ। ਸਾਡੀ ਮਸ਼ੀਨ ਮਸ਼ੀਨ ਸਾਡੀ ਤਾਂ ਖੜੀ ਰਹੀ, ਉਹ ਕਿੱਧਰ? ਉਹ ਸਾਡੇ।
Tornado ਜੀ, ਤੁਹਾਨੂੰ ਆ ਕੇ ਆਪਾਂ ਸ਼ੋਅ ਕੱਸਦੇ ਆਂ। ਅਸੀਂ ਇੱਕ ਵਾਰੀ Cannon ਨੂੰ ਲੈ ਚੱਲੀਏ ਸ਼ਹਿਰ ਨੂੰ, ਇਹਦੇ ਦੋ ਹਿੱਸੇ ਕਰਾਉਣੇ ਚੱਲ ਕੇ। ਇਹਦਾ ਗੇਅਰ ਦਾ ਥੋੜਾ ਕੰਮ ਹੋਣ ਵਾਲਾ, ਫਿਰ ਟੋਚਨ ਪਾਵਾਂਗੇ। ਜਿਹਨੇ ਜਿਹਨੇ ਟੋਚਨ ਵੇਖਣਾ ਕਮੈਂਟ ਕਰ ਦੋ ਮਿੰਟ ਮਾਰ ਕੇ, ਫੇਰ ਇਹਨਾਂ ਤੇ ਉਹਦਾ ਟੋਚਨ ਵਿਖਾਵਾਂਗੇ ਤੁਹਾਨੂੰ। ਚਲੋ ਆ ਜਾ।
ਹਾਂ ਡੈਡੀ।
ਕਿਹੜਾ ਗੇਅਰ ਲੱਗਾ ਹੈ? ਪੈਪ ਜੀ ਬਾਹਲੀ ਉੱਚੀ ਆ, ਪੈਪ ਵਿਖਾਉਣੀ ਹੋਵੇ ਤਾਂ ਛੱਲੋ ਸ਼ੋਅ ਨਹੀਂ ਵੇਖਦਾ। ਇਹ ਐਂ ਕਰ ਲਈਏ ਤੇ ਇਕੱਲਾ ਟਰੈਕਟਰ ਵੇਖਦਾ, ਵੀ ਧੂੰਆਂ ਧਾਵਾਂ ਉੱਥੋਂ ਵਿਖਾਉਣਾ ਪੈਂਦਾ ਗੱਡੀ ਦਾ। ਬਸ ਝੋਟੋ ਕਰ ਦੋ ਸਪੋਰਟ, ਫਿਰ ਅਸੀਂ ਮੋਡੀਫਾਈ ਕਰਾਈਏ ਇਹਨਾਂ ਨੂੰ, ਵਿਚਾਰੇ ਖਿਲਰੇ ਫਿਰਦੇ ਨੇ, ਅਸੀਂ ਵੀ ਟਾਇਰ ਟੂਰ ਪਵਾ ਦਈਏ ਕੋਈ, ਸਾਨੂੰ ਵੀ YouTube ਤੋਂ ਆਸਰਾ ਹੋਵੇ ਤੇ ਫੇਰ ਹੀ ਕੁਛ ਕਰੀਏ ਅਸੀਂ, ਉਂਝ ਤਾਂ ਗਰੀਬੀ ਚੱਲ ਆਈ ਆ। ਹੁਣ ਚੱਲਦੇ ਹਾਂ ਸ਼ਹਿਰ ਨੂੰ, ਇਹਦੇ ਕਰਾਉਣੇ ਦੋ ਟੋਟੇ, ਇਹਦੇ ਵੀ ਅੰਦਰ ਵੇਨੇ ਕੀ ਵੇ।
ਲੱਗ।
ਗੇਅਰ ਹੀ ਤੀਜਾ, ਬਸ ਕਰ, ਗੇਅਰ ਹੀ ਤੀਜਾ।
ਉਹ very dangerous.
Very dangerous, very dangerous. ਆ ਬਾੜ ਦਾ ਝੋਟਾ ਨਿੱਕਾ ਨਿੱਕਾ, ਇਹ ਸਾਰਿਆਂ ਦਾ ਛੋਟਾ ਕੀੜਾ ਇਹਨੂੰ।
ਭਾਈ ਤਾਂ ਇਹ ਵੀ ਬਹੁਤ ਆ, ਪਰ ਚੀਕਾਂ ਬੜੀਆਂ ਮਾਰਦਾ ਪਿੱਛੋਂ ਹਿੱਸੇ ਚੋਂ। ਆਵਾਜ਼ ਸੁਣੋ ਤੁਸੀਂ।
ਫਿਰ ਮੈਂ ਜ਼ੋਰ ਲਵਾਇਆ ਨਹੀਂ, ਮੈਂ ਕਿਹਾ ਬਹਿ ਜੂਗੀ ਸਾਰੀ, ਵੱਡਾ ਟਾਇਰ ਬਹਿ ਗਿਆ ਤਾਂ ਫਿਰ ਨਿਕਲਣਾ ਨਹੀਂ।
ਕੋਈ ਨਹੀਂ, ਕਦੇ ਆਪਾਂ ਨੂੰ ਲੋੜ ਪੈਂਦਾ।
ਲਓ ਫਿਰ ਮਿੱਤਰੋ, ਮਿੱਤਰੋ ਇੱਟਾਂ ਦੀ ਟਰਾਲੀ ਬੈਕ ਰੇਟ ਗਈ ਸੀ, ਚੜਾਈ ਤੇ ਚੜੀ ਨਹੀਂ, ਤੇ ਬਾਈ ਕਹਿੰਦਾ ਕਿ ਟਰੈਕਟਰ ਕਢਾ ਦਿਓ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਲਓ ਫਿਰ ਮਿੱਤਰੋ, ਚੱਲ ਬਸ।
ਲੋ ਵੀ ਚੋਬਰੋ, ਟਰਾਲੀ ਫਸੀ ਪਈ ਸੀ ਇੱਟਾਂ ਵਾਲੀ, Cannon ਨੇ ਕੱਢ ਦਿੱਤੀ ਆਪਣੇ Cannon ਨੇ। ਮੈਨੂੰ ਉਮੀਦ ਤਾਂ ਹੈ ਨਹੀਂ ਸੀ, ਪਰ Cannon ਤਕੜਾ ਆਈ ਚ ਖਿੱਚ ਕੇ ਮਾਰੀ ਬਾਹਰ। ਤਕੜੀ ਜਾਨ ਹੈਗੀ ਇਹਦੇ ਚ। ਹਲੇ ਇਹਦਾ ਗੇਅਰ ਗੂਰ ਦਾ ਕੰਮ ਹੋਣਾ ਨਾ। ਚੱਲ ਕੇ ਤੈਨੂੰ ਖੁਰਾਕ ਦਵਾਉਣੇ ਆ, ਤੇਰੇ ਤੇ ਪੈਸਾ ਲਾਉਣੇ। ਚੱਲ ਮੇਰਾ ਪੁੱਤਰ। ਲਓ ਵੀ ਮਿੱਤਰੋ, ਟਰੈਕਟਰ ਲੈ ਆਂਦਾ, ਉਹ ਪਰਾਂ ਪਿੱਛੇ ਖੜਾ, ਤੇ ਇਹਦਾ ਗੇਅਰ ਚੈੱਕ ਕਰਾਉਣੇ ਆ, ਕਿਉਂਕਿ ਮਿਸਤਰੀਆਂ ਨਾਲ ਤੜਕੇ ਲੈ ਕੇ ਆਏ ਉਹ। ਬਾਕੀ ਵੇਖਦੇ ਕੀ ਕੰਮ ਆਂਦਾ। ਤੇ ਰਾਹ 'ਚ ਜਿਹੜੀ ਟਰਾਲੀ ਖੂਬੀ ਸੀ ਉਹ, ਚਲੋ ਯਾਰ ਇੱਟਾਂ ਵਾਲੇ ਭੱਠੇ ਵਾਲੇ ਤੇ ਸੀ ਟਰਾਲੀ, ਸਾਨੂੰ ਉਹਨੇ ਕਿਹਾ ਸੀ ਕਿ ਚੱਲ ਕਢਾ ਦਿੰਦੇ ਆ। ਤੇ ਆਪਣੇ ਦੋ ਮਿੰਟ ਲੱਗੇ, ਆਪਾਂ ਕਢਾ ਆਏ, ਨਹੀਂ ਤਾਂ ਵਿਚਾਰਾ ਗਰਮੀ 'ਚ ਔਖਾ ਹੁੰਦੇ ਸੀ। ਉਹ ਪਿੱਛੇ ਖਲੋਤਾ Cannon. ਲਓ ਜੀ ਮਿੱਤਰੋ, Cannon ਨੂੰ ਲਾ ਤਾ ਦੁਕਾਨ ਤੇ। ਇਹਦੀ ਆ ਇੱਕ ਤਾਂ ਹੁੱਕ ਤੇ ਮਾਲ ਮੂਲ ਭਰਾਉਣਾ, ਸ਼ੈਨ ਗਾਟਾ ਵੀ ਲੰਮਾ ਕਰਾਉਣਾ ਵੀ। ਅੱਗੇ ਮਰਗਾੜ ਵਿੰਗੇ ਕਰਤੇ ਨੇ, ਗਾਟਾ ਛੋਟਾ, ਅੱਗੇ ਮਰਗਾੜ ਜਾ ਕੇ ਇੱਥੇ ਲੱਗ ਜਾਂਦੇ ਟੂਲ 'ਚ। ਇਹਨੂੰ ਇੱਥੇ ਟਰਾਲਾ ਕੱਢ ਕੇ ਤੇ ਹੁਣ ਦੁਕਾਨ ਤੇ ਲੈ ਕੇ ਚੱਲਦੇ ਹੁੰਦੇ, ਕਰਾਉਣੇ ਦੋ ਹਿੱਸੇ, ਚੈੱਕ ਕਰਦੇ ਨੇ ਚੋਂ ਕੀ ਨਿਕਲਦਾ, ਗੇਅਰ ਫਸਦਾ ਜਿਹੜਾ ਇਹਦਾ।
ਲਓ ਜੀ ਮਿੱਤਰੋ, ਖੋਲਤਾ ਇਹਦਾ ਪੁਰਜਾ ਪੁਰਜਾ। ਇੱਧਰ ਆ ਲੀਵਰ ਹੀ ਉਤਲੇ ਖੋਲਣੇ ਪਏ ਆ ਤੇ ਇਹਦੇ 'ਚ ਜਿਹੜੀ ਇਹਦੇ ਚ ਪੈਂਦੀ ਨਾ ਚੀਜ਼ ਰਾਡ ਜੀ, ਉਹ ਕਸੀ ਹੋਈ ਹੈ, ਉਹਦਾ ਕਰਕੇ ਗੇਅਰ ਫਸਦੇ ਆ। ਟਰੈਕਟਰ ਕਿਉਂਕਿ ਚੱਲਿਆ ਬੜਾ, ਦੋ ਹਜ਼ਾਰ ਘੰਟਾ ਚੱਲ ਗਿਆ, ਪਰ ਇਹ ਚਲਾਉਣ ਵਾਲੇ ਡਰਾਈਵਰ ਬੜੇ ਭਾਂਤ ਭਾਂਤ ਦੇ ਦੇ। ਹਾਂ,
ਇਹਦਾ ਦੋ ਹਜ਼ਾਰ ਰੁਪਏ ਲੱਗੂ।
ਅੱਛਾ ਠੀਕ ਹੈ, ਚੱਲ ਕਰਦੇ ਪਤਾ ਇੱਕ ਵਾਰੀ ਇਹਨੂੰ ਹੋਣ ਦੇ। ਲਓ ਜੀ ਝੋਟੋ, ਟਰਾਲਾ ਓਕੇ ਹੋ ਗਿਆ। ਕਿਵੇਂ ਬੁੱਚ ਬੁੱਚ ਲੱਗ ਗਿਆ, ਓਕੇ ਆ, ਚੱਲ ਪਵਾ ਫਿਰ। ਲਓ ਜੀ ਮਿੱਤਰੋ, Cannon ਦਾ ਕੰਮ ਓਕੇ ਕਰਾਤਾ, ਥੋੜੀ ਕਮੀ ਰਹਿ ਗਈ ਸਾਡੇ ਤੋਂ, ਸਾਨੂੰ ਭੁੱਲ ਗਿਆ ਚੇਤਾ, ਅੱਧੀ ਚੂੜੀ ਤੇਲ ਵਧਾਉਣਾ ਸੀ ਇਹਦਾ। ਚਲੋ ਹੁਣ ਅਗਲੀ ਵਾਰੀ ਸਰਵਿਸ ਤੇ ਕਰਾਵਾਂਗੇ।
ਬਸ ਹੋਣ ਵਾਲੀ ਹੈ, ਬਸ ਆ ਪੰਜਾਹ ਸੱਠ ਘੰਟੇ ਰਹਿ।
ਓਹੋ ਹੋ, ਇਹ ਦੇਖੋ, ਇਹ ਦੇਖੋ ਕੀ ਹੋ ਗਿਆ, ਦੂਏ ਦੂਏ ਹੋ ਗਏ।
ਉਹ ਚੈਨੇ।